ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਨਵੀਂ ਅਪਡੇਟ ਹਰਿਆਣਾ, ਸੌਰੀ, ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਨਵੀਆਂ ਯੋਜਨਾਵਾਂ ਤੇ ਸਕੀਮਾਂ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਚਾਹੇ ਉਹ ਬੁਢਾਪਾ ਪੈਨਸ਼ਨ ਹੋਵੇ ਜਾਂ ਪੰਜਾਬ ਸਰਕਾਰ ਦੀ ਵਿਧਵਾ ਤੇ ਦਿਵਿਆਂਗ ਪੈਨਸ਼ਨ ਯੋਜਨਾ, ਇਸ ਵਾਰ ਪੈਨਸ਼ਨ ਦੇ ਵਿੱਚ ਬੜ੍ਹੋਤਰੀ ਹੋ ਸਕਦੀ ਹੈ ਜਾਂ ਨਹੀਂ, ਪੰਜਾਬ ਸਰਕਾਰ ਹੋਰ ਨਵੀਆਂ ਕੀ ਸਕੀਮਾਂ ਲੈ ਕੇ ਆ ਰਹੀ ਆ। ਜੋ ਇੱਕ ਕਿਸਾਨਾਂ ਦੇ ਖਾਤਿਆਂ ਵਿੱਚ ਦੋ ਦੋ ਹਜ਼ਾਰ ਵਾਲੀ ਕਿਸ਼ਤ ਆਉਂਦੀ ਆ, ਉਹਦੇ ਵਿੱਚ ਪੰਜ ਸੈਂਟਰ ਸਰਕਾਰ ਵਾਧਾ ਕਰ ਸਕਦੀ ਆ। ਦੋ ਪਹਿਲਾਂ ਦੋ ਦੋ ਹਜ਼ਾਰ ਦੀਆਂ ਤਿੰਨ ਕਿਸ਼ਤਾਂ ਆਉਂਦੀਆਂ, ਹੁਣ ਉਸ ਨੂੰ ਦੋ ਹਜ਼ਾਰ ਨੂੰ ਵਧਾ ਕੇ ਤਿੰਨ ਹਜ਼ਾਰ ਰੁਪਈਏ ਪੰਜ ਸੈਂਟਰ ਸਰਕਾਰ ਕਰਨ ਜਾ ਰਹੀ ਆ। ਪੰਜਾਬ ਸਰਕਾਰ ਦੀ ਵੀ ਵੱਡੀ ਯੋਜਨਾ ਇਹ। ਜੋ ਇਸ ਵਾਰ ਪੰਦਰ੍ਹਵੀਂ ਕਿਸ਼ਤ ਕਿਸਾਨਾਂ ਦੇ ਖਾਤਿਆਂ ਵਿੱਚ ਆਏਗੀ, ਉਹ ਤਿੰਨ ਹਜ਼ਾਰ ਰੁਪਏ ਆਏਗੀ। ਇਸ ਦੇ ਨਾਲ ਕੁਝ ਹੋਰ ਗੱਲਬਾਤ। ਮੋਦੀ ਸਰਕਾਰ ਨੇ ਖਾਣ ਵਾਲੇ ਤੇਲ ਦੀਆਂ ਕੀਮਤਾਂ ਨੂੰ ਲੈ ਕੇ ਵੱਡਾ ਫੈਸਲਾ ਲਿਆ ਹੈ, ਜਿਸ ਦੇ ਤਹਿਤ ਸਰਕਾਰ ਨੇ ਤੇਲ ਦੀ ਦਰਾਮਦ ਡਿਊਟੀ ਨੂੰ ਛੋਟ ਦੀ ਸੀਮਾ ਮਾਰਚ ਦੋ ਹਜ਼ਾਰ ਪੱਚੀ ਤੱਕ ਵਧਾ ਦਿੱਤਾ ਹੈ। ਇਸ ਫੈਸਲੇ ਨਾਲ ਆਮ ਲੋਕਾਂ ਨੂੰ ਖਾਣ ਵਾਲੇ ਤੇਲ ਦੀਆਂ ਕੀਮਤਾਂ ਵਿੱਚ ਵਾਧੇ ਤੋਂ ਰਾਹਤ ਮਿਲੇਗੀ। ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਇਸ ਜਾਣਕਾਰੀ ਦਿੱਤੀ ਹੈ। ਦੱਸ ਦਈਏ ਕਿ ਜੂਨ ਵਿੱਚ ਕੇਂਦਰ ਸਰਕਾਰ ਨੇ ਕੱਚੇ ਪਾਮ ਆਇਲ, ਕੱਚੇ ਸੂਰਜਮੁਖੀ ਤੇਲ ਅਤੇ ਕੱਚੇ ਸੋਇਆਬੀਨ ਤੇਲ ਲਈ ਦਰਾਮਦ ਡਿਊਟੀ ਵਿੱਚ ਛੋਟ ਦੀ ਸੀਮਾ ਮਾਰਚ ਦੋ ਹਜ਼ਾਰ ਚੌਵੀ ਤੈਅ ਕੀਤੀ ਸੀ। ਉਮੀਦ ਕੀਤੀ ਜਾ ਰਹੀ ਹੈ ਕਿ ਖਾਣ ਵਾਲੇ ਤੇਲ ਦੀਆਂ ਕੀਮਤਾਂ ਵੱਧ ਸਕਦੀਆਂ ਹਨ, ਪਰ ਸਰਕਾਰ ਦਾ ਇਹ ਫੈਸਲਾ ਦੇਸ਼ 'ਚ ਖਾਣ ਵਾਲੇ ਤੇਲ ਦੀਆਂ ਕੀਮਤਾਂ ਨੂੰ ਕੰਟਰੋਲ ਕਰਨ 'ਚ ਕਾਫੀ ਮਦਦਗਾਰ ਸਾਬਤ ਹੋਵੇਗਾ। ਦੱਸ ਦਈਏ ਕਿ ਬਨਸਪਤੀ ਤੇਲ ਅਤੇ ਰਿਫਾਇੰਡ ਤੇਲ ਦੀ ਖਪਤ ਦੇ ਮਾਮਲੇ 'ਚ ਭਾਰਤ ਦੁਨੀਆ ਵਿੱਚ ਦੂਜੇ ਨੰਬਰ 'ਤੇ ਹੈ। ਹੁਣ ਜੇ ਦੋਸਤੋ ਗੱਲ ਕਰੀਏ ਪੰਜਾਬ ਵਿੱਚ ਬੁਢਾਪਾ ਪੈਨਸ਼ਨ ਨੂੰ ਲੈ ਕੇ, ਤਾਂ ਪੰਜਾਬ ਸਰਕਾਰ ਜੋ ਬੁਢਾਪਾ ਪੈਨਸ਼ਨ ਆ ਉਹਦੇ ਵਿੱਚ ਪੰਜ ਸੌ ਰੁਪਏ ਜਾਂ ਹਜ਼ਾਰ ਰੁਪਏ ਦੀ ਬੜ੍ਹੋਤਰੀ ਕਰ ਸਕਦੀ ਹੈ। ਹੋ ਸਕਦਾ ਉਹ ਛੱਬੀ ਜਨਵਰੀ 'ਤੇ ਹੋਵੇ। ਜੋ ਫਰਵਰੀ ਵਿੱਚ ਪੈਨਸ਼ਨ ਆਉਣੀ ਹੈ, ਉਹ ਪੰਜਾਬ ਸਰਕਾਰ ਵਾਧੇ ਨਾਲ ਦੇਣ ਜਾ ਰਹੀ ਹੈ। ਅਤੇ ਪੰਜਾਬ ਸਰਕਾਰ ਜੋ ਮਹਿਲਾਵਾਂ ਦੇ ਖਾਤਿਆਂ ਵਿੱਚ ਹਜ਼ਾਰ ਵਾਲੀ ਸਕੀਮ ਆ, ਉਸ ਨੂੰ ਵੀ ਕੁਝ ਦਿਨਾਂ ਬਾਅਦ ਹੀ ਕਹਿੰਦੇ ਚਾਲੂ ਕਰ ਸਕਦੀ ਹੈ। ਹੋ ਸਕਦਾ ਉਹਦਾ ਐਲਾਨ ਛੱਬੀ ਜਨਵਰੀ ਦੇ ਉੱਤੇ ਕੀਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਨੂੰ ਸੱਤਾ ਵਿੱਚ ਆਏ ਇੱਕ ਸਾਲ ਦਾ ਸਮਾਂ ਹੋ ਗਿਆ, ਪਰ ਹਜੇ ਤੱਕ ਮਹਿਲਾਵਾਂ ਨੂੰ ਹਜ਼ਾਰ ਵਾਲੀ ਸਕੀਮ ਦਾ ਤੋਹਫ਼ਾ ਨਹੀਂ ਮਿਲਿਆ, ਜਿਸ ਦੇ ਨਾਲ ਬੀਬੀਆਂ ਦੇ ਵਿੱਚ ਭਾਰੀ ਰੋਸ ਆ ਵੀ ਸਰਕਾਰ ਨੇ ਵਾਅਦਾ ਤਾਂ ਕਰ ਲਿਆ ਪਰ ਨਿਭਾ ਨਹੀਂ ਰਹੀ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਮਹਿਲਾਵਾਂ ਨੂੰ ਹਜ਼ਾਰ ਵਾਲੀ ਸਕੀਮ ਦਾ ਤੋਹਫ਼ਾ ਦੇ ਸਕਦੀ ਆ। ਧੰਨਵਾਦ।